ਜੀ ਚੱਲ ਗਏ ਹੁਣ?
ਆ ਜਾ ਆ ਜਾ, ਪਰ ਮੇਰੀ ਇੱਕ ਗੱਲ ਸੁਣ ਲਾ, ਮੈਂ ਤੇਰੇ ਨਾਲ ਆ, ਤੇਰੇ ਕਹਿਣ ਤੇ ਤੇਰੇ ਪੇਕੇ ਜਾ ਤਾਂ ਰਿਹਾ, ਉੱਥੇ ਜਾ ਕੇ ਮੇਰੀ ਇੱਜ਼ਤ ਪੂਰੀ ਕਰਨੀ ਪਊ।
ਇੱਥੇ ਹੀ ਕਰਾਂਗੇ, ਉੱਥੇ ਜਾ ਕੇ ਕਰਾਉਣੀ ਆ?
ਉਹ ਭਾਜੀ ਨਾ ਪੱਟੋ ਓਏ ਮੇਰੇ ਬੂਟੇ, ਉਹ ਭਾਜੀ ਨਾ ਪੱਟੋ, ਉਹ ਇੱਕ ਅੱਧਾ ਤਾਂ ਛੱਡ ਦੋ ਭਾਜੀ। ਓਏ ਯਾਰ ਲੋਕੋ, ਕਹਿ ਦਿੰਨੇ ਆ ਵਾਤਾਵਰਨ ਹਰਾ ਭਰਾ ਰੱਖੋ, ਰੁੱਖ ਲਗਾਓ, ਦਿਵਸ ਮਨਾਓ, ਹੁਣ ਕਿੱਧਰ ਗਏ ਵਾਤਾਵਰਨ ਪ੍ਰੇਮੀ? ਮੇਰੇ ਵਾਰੀ ਕੋਈ ਨਹੀਂ ਬੋਲਦਾ। ਆ ਯਾਰ ਮੇਰੇ ਸਾਰੇ ਬੂਟੇ ਪੱਟ ਤੇ ਖਸ ਖਸ ਦੇ ਇਹਨਾਂ ਨੇ। ਓਏ ਐ ਮੂੰਹ ਜਿਹਾ ਫਲਾਈ ਆਉਣੀ ਆ।
ਗਵਾਂਢਣ ਨੇ ਨਵਾਂ ਆਈਫੋਨ ਲਿਆਂਦਾ, ਆਪਾਂ ਕਿਹੜਾ ਕਿਸੇ ਤੋਂ ਘੱਟ ਆ? ਮੈਨੂੰ ਵੀ ਚਾਹੀਦਾ, ਭਾਵੇਂ ਦੀ ਕਿਸ਼ਤਾਂ ਤੇ ਹੀ ਲੈ ਦਿਓ।
ਓਏ ਉਹਦੇ ਵਾਲੀਆਂ ਤਾਂ ਪੂਰੀਆਂ ਹੋ ਲੈਣ ਦੇ।
ਇਹਦਾ ਮਤਲਬ ਉਹਨੂੰ ਵੀ ਤੁਸੀਂ ਲੈ ਕੇ ਦਿੱਤਾ?
ਓਏ ਨਵ।
ਹਾਂਜੀ ਡੈਡੀ।
ਦੇਸ਼ ਦੀ ਰਾਜਧਾਨੀ ਕਿਹੜੀ ਹੈ?
ਨਵੀਂ ਦਿੱਲੀ।
ਪਹਿਲਾਂ ਦੇਸ਼ ਤਾਂ ਪੁੱਛ ਲਾ।
ਤੇਰਾ ਡੈਡੀ ਮੈਨੂੰ ਕੁੱਟਦਾ, ਉਹਦੀ FIR ਲਿਖਾਉਣੀ ਆ।
ਕੀ ਗੱਲ ਡੈਡੀ, ਕੱਲੇ ਫੂਡ ਪਟਾਕੇ ਲਿਆਉਣ ਨੂੰ ਰੱਖਿਆ ਹੋਇਆ? ਜਿਹੜਾ ਜੰਮੂਗਾ ਉਹ ਝੰਮੂਗਾ ਵੀ।
ਬੱਲੇ ਬੱਲੇ, ਮੇਰਾ ਪੁੱਤ ਪਾਸਪੋਰਟ ਚੱਕੀ ਫਿਰਦਾ, ਲੱਗਦਾ ਬਾਹਰ ਜਾਣਾ ਹੈ।
ਨਹੀਂ ਨਹੀਂ ਜੀ, ਤਾਂ ਦੁੱਧ ਲੈਣ ਚੱਲਿਆ, ਇਹ ਤਾਂ ਆਪਣਾ ਦੁੱਧ ਦਾ ਹਿਸਾਬ ਲਿਖਿਆ ਵਾ।
ਜੀ ਰੱਬ ਤੁਹਾਡਾ ਭਲਾ ਕਰੂ, ਮੈਨੂੰ 20 ਰੁਪਏ ਦੇ ਦਿਓ, ਮੈਂ ਚਾਹ ਪੀਣੀ ਆ।
ਵੈਸੇ ਚਾਹ ਤਾਂ ਦਸਾਂ ਦੀ ਆਉਂਦੀ ਆ, ਤੂੰ 20 ਰੁਪਏ ਕੀ ਕਰਨੇ ਆ?
ਜੀ ਨਾਲ ਮੇਰੀ ਗਰਲਫ੍ਰੈਂਡ ਵੀ ਆ।
ਹਾਂ, ਭਿਖਾਰੀ ਹੋ ਕੇ ਵੀ ਗਰਲਫ੍ਰੈਂਡ ਬਣਾਈ ਫਿਰਦਾ।
ਜੀ ਉਸੇ ਨੇ ਭਿਖਾਰੀ ਬਣਾਇਆ ਹੈ।
रुको जरा, ठहरो जरा।
ਜੀ ਅੱਜ ਗੱਡੀ ਮੈਂ ਚਲਾਵਾਂ?
ਪਾਪਾ ਪਲੀਜ਼, ਪਹਿਲਾਂ ਮੈਨੂੰ ਉਤਾਰ ਦਿਓ।
तेरा बाप यहाँ छोड़कर गया था कि तेरी माँ?
ਵਾਲੇ ਕਹਿੰਦੇ ਲੈ ਕੇ ਕਿਸ਼ਤਾਂ ਤੇ ਹਵਾ ਕਰਦਾ। ਉਹ ਚਾਹੇ ਸਾਰੇ ਸੰਦ ਕਿਸ਼ਤਾਂ ਤੇ ਨੇ, ਪਰ ਕਿਸ਼ਤਾਂ ਕੀ ਇਹਨਾਂ ਦਾ ਬੁੜਾ ਭਰਦਾ।
ਓਹੋ, ਅੱਜ ਫੇਰ ਚੈਨ ਲਹਿ ਗਈ।
ਜੀ ਕੀ ਹੋ ਗਿਆ?
ਓ ਯਾਰ ਇਹਦੀ ਰੋਜ਼ ਰੋਜ਼ ਚੈਨ ਲਹਿ ਜਾਂਦੀ ਆ।
ਮੋਟਰਸਾਈਕਲ ਨਵਾਂ ਲਿਆਉਣ ਵਾਲਾ ਆਪਣਾ ਵੀ, ਨਵਾਂ ਲਿਆਓ ਨਾ।
ਜੀ ਤਾਂ ਮੇਰਾ ਵੀ ਕਰਦਾ, ਪਰ ਆਪਣੇ ਕੋਲ ਤਾਂ ਇੰਨੇ ਪੈਸੇ ਹੀ ਹੈ ਨਹੀਂ।
ਅੱਜ ਕੱਲ੍ਹ ਇੰਨੀਆਂ ਸਕੀਮਾਂ ਚੱਲਦੀਆਂ, ਕਿਸ਼ਤਾਂ ਕੁਸ਼ਤਾਂ ਤੇ ਹੀ ਕਢਾ ਲਓ।
ਕਿਸ਼ਤਾਂ ਕੀ ਮੇਰੇ ਸਾਲੇ ਭਰਨਗੇ?
ਉਹ ਭਰ ਦੇਣਗੇ ਤਾਂ ਕੀ ਹੋ ਜੂ।
ਗਰਮੀ ਬਹੁਤ ਆ ਯਾਰ, ਪਾਣੀ ਲਿਆ।
ਆ ਲਓ ਜੀ। ਮੇਰੀ ਗੱਲ ਮੰਨ ਕੇ ਨਵਾਂ ਮੋਟਰਸਾਈਕਲ ਲਈ ਆਂਦਾ ਫਿਰ।
ਠੀਕ ਹੈ, ਤੇ ਮੋਟਰਸਾਈਕਲ ਵਧ ਗਿਆ, ਪਸੰਦ ਆ ਹੁਣ ਤੈਨੂੰ?
ਬਹੁਤ ਸੋਹਣਾ ਹੈਗਾ।
ਐਂ ਕਰ, ਹੁਣ ਉਹਦੇ ਪੇਕਿਆਂ ਨੂੰ ਫੋਨ ਲਾ ਦੀ।
ਉਹ ਤਾਂ ਲਾਵਾਂਗੀ ਹੁਣ, ਇੰਨਾ ਖੁਸ਼ੀਆਂ ਵਾਲਾ ਦਿਨ ਆ, ਆਪਾਂ ਨਵੀਂ ਚੀਜ਼ ਲਿਆਂਦੀ ਹੈ ਘਰੇ, ਉਹਨਾਂ ਨੂੰ ਤਾਂ ਫੋਨ ਲਾਵਾਂਗੀ।
ਹਾਂ ਹਾਂ, ਤੇ ਮੇਰੇ ਸਾਲਿਆਂ ਨੂੰ ਕਹਿ ਦੀ ਵੀ ਕਿਸ਼ਤ ਤਿਆਰ ਰੱਖਣ ਹੁਣ। ਓਏ ਨਵ।
ਹਾਂਜੀ ਪਾਪਾ ਜੀ।
ਪਾਣੀ ਦਾ ਗਲਾਸ ਹੀ ਲਿਆ ਦੇ ਪੁੱਤ ਇੱਕ ਠੰਡਾ ਜਿਹਾ।
ਲਿਆ ਦੇਣਾ ਪਾਪਾ ਜੀ। ਅੰਮਾ ਜੀ, ਪਾਣੀ ਦਾ ਗਲਾਸ ਲੈ ਦੋ।
ਜੀ ਸੁਣਦੇ ਹੋ?
ਹਾਂਜੀ।
ਪਾਣੀ ਦਾ ਗਲਾਸ ਲਿਆਇਓ ਇੱਕ ਠੰਡਾ ਜਿਹਾ।
ਆ ਗਏ। ਆ ਲਓ ਜੀ।
ਆ ਲੈਣਾ ਪਾਣੀ।
ਹਲੋ ਪਾਪਾ ਜੀ ਪਾਣੀ।
ਮੇਰੇ ਰਿਸ਼ਤੇਦਾਰ ਨੇ ਜਦੋਂ ਕਣਕ ਵੱਢ ਕੇ ਮੰਡੀ 'ਚ ਸਿੱਟੀ ਤਾਂ ਉਹਦੀ ਆਉਂਦੇ ਦੀ ਫੀਲਿੰਗ ਆਹ ਸੀ।
ਦਾ ਕਲੋਨੀ ਕੱਟਦਾ, ਛੇ ਕਿੱਲਿਆਂ ਦੇ ਵੇਚਦਾ ਪਲਾਟ ਮੈਂ।
ਉਸ ਤੋਂ ਬਾਅਦ ਜਦੋਂ 15-16 ਦਿਨਾਂ ਬਾਅਦ ਹਿਸਾਬ ਕਰਕੇ ਆਇਆ ਆੜ੍ਹਤੀਏ ਨਾਲ, ਉਦੋਂ ਬਾਅਦ ਉਹਦੇ ਹਾਲਾਤ ਆਹ ਹੋ ਗਏ।
ਉਹ ਦੇਖ ਲਵੀਂ ਤਕਦੀਰੇ, ਅਸੀਂ ਬਣ ਜਾਣਾ ਹੀਰੇ, ਸਾਡੀ ਵਾਰੀ ਆਉਣ ਦੇ।
ਕਿਉਂ ਜੀ, ਸਾਰਿਆਂ ਨਾਲ ਆਈਂ ਹੁੰਦਾ ਨਾ, ਦੱਸਿਓ ਜ਼ਰੂਰ।
ਜੀ ਤੁਹਾਡੀ ਦਾੜ੍ਹੀ ਦੇ ਵਾਲ ਚਿੱਟੇ ਕਾਹਤੋਂ ਹੁੰਦੇ ਜਾਂਦੇ ਆ?
ਜਿਹਦੇ ਪੱਲੇ ਤੇਰੇ ਵਰਗੀ ਖਰਚੀਲੀ ਘਰ ਵਾਲੀ ਪੈ ਜੇ, ਉਹਦੇ ਵਾਲ ਚਿੱਟੇ ਹੀ ਹੋਣੇ ਆ ਸੰਸੇ 'ਚ।
ਅੱਛਾ, ਮੈਂ ਵੀ ਸੋਚਾਂ ਸਹੁਰਾ ਸਾਹਿਬ ਦੀ ਸਾਰੀ ਦਾੜ੍ਹੀ ਚਿੱਟੀ ਕਾਹਤੋਂ ਆ, ਮੈਨੂੰ ਵੀ ਅੱਜ ਪਤਾ ਲੱਗਿਆ।
ਭਾਈ, ਗਰਮ ਮਸਾਲਾ ਦੇਈਂ।
ਹਾਂ, ਚੱਕ।
ਬਈ ਗਰਮ ਮਸਾਲਾ ਲੈਣਾ।
ਆ ਸਾਫ਼-ਸਾਫ਼ ਲਿਖਿਆ ਤਾਂ ਹੈਗਾ ਗਰਮ ਮਸਾਲਾ।
ਗਰਮ ਲੱਗਦਾ ਤਾਂ ਹੈ ਨਹੀਂ, ਪਿਆ ਤਾਂ ਇਹ ਠੰਡਾ ਗਾ। ਭਾਈ, ਦਸਾਂ ਦੀ ਸਰਫ ਦੇਈਂ।
ਓਏ, ਇਹ ਨਹੀਂ ਚੱਲਦੇ।
ਕਿਉਂ, ਕੀ ਹੋਇਆ?
ਇਹ ਤਾਂ ਗਾਂਧੀ ਦੀ ਟੋਪੀ ਹੈ ਨਹੀਂ।
ਟੋਪੀ ਧੋਣ ਨੂੰ ਤਾਂ ਸਰਫ ਲੈਣਾ ਹੈ।
ਮੈਂ ਤੁਹਾਨੂੰ ਆਖਿਆ ਸੀ ਦਾਰੂ ਘਰੇ ਨਹੀਂ ਵੜਨ ਦੇਣੀ ਆਪਾਂ, ਤੁਸੀਂ ਫੇਰ ਲਿਆਂਦੀ।
ਕਿਹੜਾ ਲਿਆਇਆ ਦਾਰੂ?
ਆਹ ਦੇਖੋ, ਆਪਣੀ ਫਰਿੱਜ ਭਰੀ ਪਈ ਆ।
ਫਰਿੱਜ ਤਾਂ ਖਾਲੀ ਐ।
ਆ ਜਾਓ, ਦਿਖਾਵਾਂ।
ਚਲੋ।
ਆਹ ਵੇਖ ਲਾ, ਫਰਿੱਜ ਤੇ ਖਾਲੀ ਐ ਸਾਰੀ।
ਖੋਲ੍ਹ ਕੇ ਦਿਖਾਓ ਫਰਿੱਜ।
ਡਾਕਟਰ ਸਾਹਿਬ ਜੀ, ਮੇਰਾ ਘਰ ਵਾਲਾ ਰੋਜ਼ ਰਾਤ ਨੂੰ ਨੀਂਦ 'ਚ ਬੋਲਦਾ ਰਹਿੰਦਾ ਗਾ, ਕੀ ਕਰਾਂ?
तो फिर दिन में बोलने का मौका दिया करो।
ਜੀ ਅੱਜ ਤਾਰੇ ਛੇਤੀ ਨਿਕਲੇ ਆਏ।
ਇਹ ਨਾ ਸਿਸਟਮ ਐ ਹੁੰਦਾ, ਕਿਤੇ ਤਾਰੇ ਛੇਤੀ ਨਿਕਲ ਆਉਂਦੇ, ਕਿਤੇ ਲੇਟ ਨਿਕਲਦੇ ਆ, ਤੇ ਵਿਆਹ ਤੋਂ ਬਾਅਦ ਬੰਦੇ ਨੂੰ ਦਿਨੇ ਹੀ ਤਾਰੇ ਦਿਸਣ ਲੱਗ ਜਾਂਦੇ ਆ।
ਅਸੀਂ ਨਾ ਮਾਲਵੇ ਏਰੀਏ ਵਾਲੇ ਆ, ਸਾਡਾ ਕੁਦਰਤੀ ਆ ਇਹ। ਅਸੀਂ ਕਦੇ ਕੁੱਤਾ ਵੀ ਰੱਖ ਲਈ ਨਾ, ਸਾਲਾ ਸਾਡੇ ਤੋਂ ਉਹ ਵੀ ਨਹੀਂ ਛੱਡ ਹੁੰਦਾ। ਬੰਦਾ ਤਾਂ ਅਸੀਂ ਛੱਡਣਾ ਹੀ ਕਿੱਥੋਂ ਆ।
ਸਾਡਾ ਹੈ ਦੇਸ ਮਾਂ, ਦੱਸ ਦੇਵੀਂ ਨਵਿਆਂ ਨੂੰ।
ਓਹੋ, ਇੱਕ ਕਬਾੜ ਬਣਿਆ ਪਿਆ ਜਮਾਂ। ਮੇਰਾ ਇਰਾਦਾ ਨਾ ਆਹ ਕਬਾੜ ਜਾਂ ਮੋਟਰਸਾਈਕਲ ਵੇਚ ਕੇ ਆਪਾਂ ਕੋਈ ਵਧੀਆ ਜਿਹੀ ਗੱਡੀ ਲੈ ਲਈਏ।
ਲੈ, ਗੱਡੀ ਕੀ ਕਰਨੀ ਆ, ਆਪਣੇ ਵਾਸਤੇ ਮੋਟਰਸਾਈਕਲ ਹੀ ਠੀਕ ਆ। ਲੋਕ ਇੰਨੀ ਗਰਮੀ 'ਚ ਬੱਸਾਂ ਤੇ ਜਾਂਦੇ ਹੀ ਆ ਵਿਚਾਰੇ। ਹੋਰ ਤਾਂ ਹੋਰ, ਆਪਣੀ ਗਵਾਂਢਣ ਨੂੰ ਦੇਖ ਲੈ, ਇੰਨੀ ਗਰਮੀ 'ਚ ਵਿਚਾਰੀ ਬੱਸਾਂ ਦੇ ਧੱਕੇ ਖਾਂਦੀ ਆ।
ਓਏ ਉਹੀ ਤਾਂ ਦੇਖੀ ਨਹੀਂ ਜਾਂਦੀ।
ਜੀ ਇੱਕ ਗੱਲ ਦੱਸੋ, ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਆਪਾਂ ਦੇਖ ਤਾਂ ਸਕਦੇ ਹਾਂ ਪਰ ਘਰੇ ਨਹੀਂ ਲਿਆ ਸਕਦੇ?
ਆਪਣੀ ਗਵਾਂਢਣੀ ਆ ਤੇ ਹੋਰ ਕੌਣ ਹੈ? ਉਹ ਸੌਰੀ ਸੌਰੀ, ਮੂੰਹ ਚੋਂ ਨਿਕਲ ਗਿਆ।
ਹੈਲੋ।
ਯਾਰ, ਤੁਸੀਂ ਮੈਨੂੰ ਆਪਣੀ ਗਰਲਫ੍ਰੈਂਡ ਬਣਾ ਲਓ।
ਨਹੀਂ ਯਾਰ, ਮੇਰੀਆਂ ਤਾਂ ਪਹਿਲਾਂ ਹੀ ਚਾਰ ਗਰਲਫ੍ਰੈਂਡ ਆ।
ਤੇ ਤੁਸੀਂ ਪੰਜਵੀਂ ਬਣਾ ਲਓ ਮੈਨੂੰ।
ਨਹੀਂ ਯਾਰ, ਮੈਂ ਉਹਨਾਂ ਚਾਰਾਂ ਨੂੰ ਧੋਖਾ ਨਹੀਂ ਦੇ ਸਕਦਾ।
ਜੇ ਸਾਨੂੰ ਪੱਟੇ ਫੇਰ ਮੰਨੀਏ ਨੀ ਪੱਟੀ ਫਿਰਦੀ ਆਂ ਜੱਗੇ।
ਜੀ ਤੁਹਾਨੂੰ ਇੱਕ ਗੱਲ ਪੁੱਛਾਂ, ਤੁਹਾਨੂੰ ਖੁਸ਼ੀ ਕਿੱਥੇ ਮਿਲਦੀ ਹੈ, ਘਰੇ ਕਿ ਬਾਹਰ?
ਮਿਲਦੀ ਤਾਂ ਮੈਨੂੰ ਉਹ ਬਾਹਰ ਹੀ ਹੁੰਦੀ ਸੀ, ਹੁਣ 3-4 ਸਾਲ ਹੋ ਗਏ, ਹੁਣ ਤਾਂ ਚੰਦਰੀ ਨੇ ਕਿਤੇ ਫੋਨ ਵੀ ਨਹੀਂ ਲਾਇਆ, ਮਿਲਣਾ ਤਾਂ ਗੱਲ ਦੂਰ ਦੀ।
ਮੈਂ ਦਿਲ ਦੀ ਖੁਸ਼ੀ ਦੀ ਗੱਲ ਕਰਦੀ ਸੀ। ਆ ਲਓ ਜੀ ਚਾਹ।
ਚਾਹ ਬਣਾਉਣ ਤੇ ਬਾਹਲਾ ਹੀ ਟਾਈਮ ਲਾਤਾ ਤੂੰ।
ਕੀ ਦੱਸਾਂ, ਭਾਂਡੇ ਮਾਂਜਣ ਲੱਗ ਗਈ ਸੀ, ਇੰਨੇ ਨੂੰ ਚਾਹ ਨਿਕਲ ਗਈ ਸਾਰੀ ਬਾਹਰ, ਦੁਬਾਰੇ ਬਣਾ ਕੇ ਲਿਆਈ ਆ।
ਇਹ ਕਿਵੇਂ ਹੋ ਸਕਦਾ ਮੰਮੀ?
ਕਿਉਂ, ਹੋ ਕਿਉਂ ਨਹੀਂ ਸਕਦਾ?
ਤੂੰ ਤਾਂ ਪਾਪੇ ਨੂੰ ਨਹੀਂ ਬਾਹਰ ਨਿਕਲਣ ਦਿੰਦੀ, ਚਾਹ ਕਿਵੇਂ ਨਿਕਲ ਗਈ?
ਕੀ ਸੋਚੀ ਜਾਨੀ ਐ?
ਸੋਚਣਾ ਕੀ ਸੀ ਜੀ, ਮੈਂ ਸੋਚਦੀ ਸੀ ਕਿ ਮੈਂ ਇਹੋ ਜਿਹਾ ਕੋਈ ਕੰਮ ਸਿੱਖਾਂ ਜਿਹੜਾ ਕਿਸੇ ਜਨਾਨੀ ਨੂੰ ਨਾ ਆਉਂਦਾ ਹੋਵੇ।
ਮੇਰੇ ਕੋਲੇ ਹੈਗਾ ਇੱਕ ਇਹੋ ਜਿਹਾ ਕੰਮ ਜਿਹੜਾ ਤੂੰ ਸਿੱਖ ਵੀ ਸਕਦੀ ਐ ਤੇ ਕਿਸੇ ਜਨਾਨੀ ਨੂੰ ਆਉਂਦਾ ਵੀ ਨਹੀਂ।
ਛੇਤੀ ਦੱਸੋ ਫਿਰ ਮੈਨੂੰ।
ਚੁੱਪ ਰਹਿਣਾ ਸਿੱਖ ਲਾ।